ਜੋ ਬੋਲੇ ਸੋ ਨਿਰਭੈ ਸਤਿਗੁਰੂ
ਰਵਿਦਾਸ ਮਹਾਰਾਜ ਕੀ ਜੈ।
ਡਾਕਟਰ ਸਤੀਸ਼ ਸੁਮਨ ਭਾਈ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਬਾਈ ਲਾਈਵ ਨਿਊਜ਼ ਉੱਤੇ। ਔਰ ਬੜੇ ਮਾਣ ਵਾਲੀ ਗੱਲ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਤੋਂ ਤੇਰ੍ਹਵੀਂ ਅਖੰਡ ਜੋਤ ਜਿਹੜੀ ਆ ਫਗਵਾੜੇ ਦੀ ਧਰਤੀ ਤੇ ਪਹੁੰਚੀ ਹੈ। ਸੋ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਆ, ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ ਕਹਿੰਦਾ। ਸਾਡੇ ਮਹੱਲਾ ਪਲਾਹੀ ਗੇਟ ਵਿੱਚ ਹਰ ਸਾਲ ਪਿਛਲੇ ਤੇਰਾਂ ਸਾਲਾਂ ਤੋਂ ਲਗਾਤਾਰ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਤੋਂ ਜਗਦੀ ਜੋਤ ਜੋ ਲੈ ਕੇ ਜਾਂ- ਲੈ ਕੇ ਆਈ ਜਾਂਦੀ ਹੈ ਔਰ ਸੰਗਤਾਂ ਵਿੱਚ ਬਹੁਤ ਸਾਰਾ ਉਤਸ਼ਾਹ ਰਹਿੰਦਾ ਹੈ ਔਰ ਹਮੇਸ਼ਾ ਹੀ ਫਗਵਾੜੇ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਸ਼ੋਭਾ ਯਾਤਰਾ ਦੇ ਰੂਪ ਵਿੱਚ ਜੋਤ ਨੂੰ ਘੁਮਾਇਆ ਜਾਂਦਾ ਹੈ ਔਰ ਜਿੰਨੀਆਂ ਵੀ ਪ੍ਰਭਾਤ ਫੇਰੀਆਂ ਲੱਗਦੀਆਂ ਨੇ, ਸਾਰੀਆਂ ਪ੍ਰਭਾਤ ਫੇਰੀਆਂ ਦੇ ਵਿੱਚ ਇਸ ਜੋਤ ਨੂੰ ਲੈ ਜਾ ਕੇ ਸੰਗਤਾਂ ਦੇ ਘਰਾਂ ਵਿੱਚ ਦਰਸ਼ਨ ਕਰਵਾਏ ਜਾਂਦੇ ਆ ਔਰ ਹਮੇਸ਼ਾ ਹੀ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਰਹਿੰਦਾ ਜੋਤ ਨੂੰ ਲਿਆਉਣ ਵਾਸਤੇ।
ਸੋ ਡਾਕਟਰ ਸਾਹਿਬ, ਸਤਿਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਪੁਰਬ ਆ ਗਿਆ ਆ, ਪੂਰੇ ਵਰਲਡ ਦੇ ਵਿੱਚ ਬਾਰਾਂ ਫਰਵਰੀ ਵੀਹ ਸੌ ਪੱਚੀ ਨੂੰ ਮਨਾਇਆ ਜਾ ਰਿਹਾ ਆ ਔਰ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ ਇਸ ਗੁਰਪੁਰਬ ਤੇ, ਤਾਂ ਕਿ ਸੰਗਤਾਂ ਜਿਹੜੀਆਂ ਆ ਉਸ ਮੈਸੇਜ, ਉਸ ਸੁਨੇਹੇ ਤੇ ਅਮਲ ਕਰਨ ਜੀ?
ਦੇਖੋ, ਕਾਂਸ਼ੀ ਦੀ ਧਰਤੀ ਤੇ ਜੋ ਵੀ ਸਾਨੂੰ ਹੁਕਮਨਾਮਾ ਆਉਂਦਾ ਹੈ, ਉਹ ਹੁਕਮਨਾਮਾ ਮੰਨਣ ਦੇ ਸਾਨੂੰ ਪਾਬੰਦ ਹੋਣਾ ਚਾਹੀਦਾ। ਇਸ ਵਾਰ ਛੇ ਸੌ ਅਠਤਾਲੀਵਾਂ ਜੋ ਸਤਿਗੁਰੂ ਰਵਿਦਾਸ ਮਹਾਰਾਜ ਦਾ ਪਵਿੱਤਰ ਪ੍ਰਗਟ ਦਿਹਾੜਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਕਾਂਸ਼ੀ ਦੀ ਧਰਤੀ ਤੇ ਜਾ ਕੇ ਮਨਾਉਣਾ ਚਾਹੀਦਾ ਹੈ ਔਰ ਕਾਂਸ਼ੀ ਦੀ ਧਰਤੀ ਤੇ ਮਨਾਉਣ ਦੇ ਬਾਵਜੂਦ ਔਰ ਜੋ ਦੋ ਹਜ਼ਾਰ ਜੋ ਛੇ ਸੌ ਪੰਜਾਹਵਾਂ ਜੋ ਜਨਮ ਦਿਹਾੜਾ ਹੈ, ਬਹੁਤ ਹੀ ਵਿਸ਼ਾਲ ਔਰ ਵੱਡੇ ਪੱਧਰ ਤੇ ਪੂਰੀ ਦੁਨੀਆ ਦੇ ਵਿੱਚ ਇੱਕ ਵਿਸ਼ਾਲ ਜਾਗਰਣ ਜੋ ਦਿਖਾਇਆ ਜਾਵੇਗਾ। ਸੋ ਇਸ ਦਾ ਸਾਨੂੰ ਉਹਦੀਆਂ ਵੀ ਤਿਆਰੀਆਂ ਨਾਲ ਹੀ ਆਰੰਭ ਕਰ ਦੇਣੀਆਂ ਚਾਹੀਦੀਆਂ ਕਿ ਛੇ ਸੌ ਪੰਜਾਹਵਾਂ ਜੋ ਪਵਿੱਤਰ ਜਨਮ ਦਿਹਾੜਾ ਵਧੀਆ ਤਰੀਕੇ ਦੇ ਨਾਲ ਆਪਾਂ ਮਨਾਇਆ ਜਾਵੇ। ਔਰ ਇਸ ਵਾਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬਾਰਾਂ ਫਰਵਰੀ ਵੀਹ ਸੌ ਪੱਚੀ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਪਵਿੱਤਰ ਦਿਹਾੜਾ ਆ, ਸੋ ਆਪਾਂ ਉਸ ਦੇ ਸੰਬੰਧ ਵਿੱਚ ਬਾਰਾਂ ਫਰਵਰੀ ਵੀਹ ਸੌ ਪੱਚੀ ਨੂੰ ਹੀ ਮਨਾਉਣਾ ਹੈ ਔਰ ਬਾਕੀ ਜਿਹੜੀਆਂ ਸੰਗਤਾਂ ਬਨਾਰਸ ਗਈਆਂ, ਉਹ ਆ ਕੇ ਜਦੋਂ ਮਰਜ਼ੀ ਅੱਗੇ ਪਿੱਛੇ ਮਨਾ ਸਕਦੀਆਂ, ਲੇਕਿਨ ਮੇਨ ਜੋ ਪੁਰਸ਼ਾਰਥ ਹੈ, ਵੀਹ ਸੌ ਪੱਚੀ ਨੂੰ ਬਾਰਾਂ ਫਰਵਰੀ ਨੂੰ ਗੁਰਪੁਰਬ ਹੈ, ਮਾਘ ਦੀ ਪੁੰਨਿਆ ਨੂੰ ਉਸ ਤਰੀਕੇ ਦੇ ਨਾਲ ਹੀ ਮਨਾਇਆ ਜਾਵੇ।
ਡਾਕਟਰ ਸਾਹਿਬ, ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਤੇ ਬਹੁਤ ਸਾਰੇ ਪ੍ਰਚਾਰਕ ਜਿਹੜੇ ਆ ਦੁਆਬੇ ਤੋਂ ਬਾਹਰ ਤੋਂ ਵੀ ਆਉਂਦੇ ਆ। ਸੋ ਕਈ ਵਾਰੀ ਆਪਾਂ ਦੇਖਿਆ ਕਿ ਭਗਤ ਦਾ ਭਗਤ ਕਹਿ ਕੇ ਸਤਿਗੁਰਾਂ ਨੂੰ ਸੰਬੋਧਨ ਕਰਦੇ ਆ ਔਰ ਸਤਿਗੁਰਾਂ ਦੇ ਸਰੂਪ ਨਾਲ ਵੀ ਛੇੜਛਾੜ ਕਰਦੇ ਆ। ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਔਰ ਕਮੇਟੀਆਂ ਨੂੰ ਖਾਸ ਤੌਰ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਜਿੰਨੀਆਂ ਸਾਡੀਆਂ ਗੁਰੂ ਘਰਾਂ ਦੀਆਂ ਕਮੇਟੀਆਂ, ਉਹਨਾਂ ਨੂੰ ਚਾਹੀਦਾ ਜੇਕਰ ਕੋਈ ਵੀ ਪ੍ਰਚਾਰਕ ਢਾਡੀ ਕੀਰਤਨੀ ਜੱਥਾ ਨੂੰ ਬੁਲਾਉਂਦੇ ਆ, ਜੇਕਰ ਉਹ ਭਗਤ ਕਹਿਣ ਤੋਂ ਜਦੇ ਆ ਤਾਂ ਉਹਨੂੰ ਬਿਲਕੁਲ ਨਹੀਂ ਬੁਲਾਉਣਾ ਚਾਹੀਦਾ। ਜੇਕਰ ਫੇਰ ਵੀ ਕੋਈ ਭਗਤ ਕਹਿੰਦਾ ਤਾਂ ਕਮੇਟੀ ਦੇ ਉੱਤੇ ਕਾਰਵਾਈ ਕੀਤੀ ਜਾਵੇ। ਦੇ ਗੁਰੂ ਬਾਣੀ ਵਿੱਚ ਲਿਖਿਆ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਹੈ। ਸਾਰੇ ਗੁਰੂ ਰਵਿਦਾਸ ਮਹਾਰਾਜ ਜੀ ਸਮੁੱਚੀ ਮਨੁੱਖਤਾ ਦੇ ਰਹਿਬਰ ਹੋਏ ਨੇ, ਗੁਰੂ ਹੋਏ ਨੇ, ਲੇਕਿਨ ਜਿਹੜੇ ਕੁਝ ਸੌੜੀ ਸੋਚ ਵਾਲੇ ਜਾਤ ਪਾਤ ਦੇ ਹੰਕਾਰੀ ਲੋਕ ਹੈ, ਜਿਹੜੇ ਨਹੀਂ ਚਾਹੁੰਦੇ ਕਿ ਜਾਤ ਪਾਤ ਰਹਿਤ ਸਮਾਜ ਹੋਵੇ, ਸੋ ਇਸ ਕਰਕੇ ਉਹਨਾਂ ਲੋਕਾਂ ਨੂੰ ਵੀ ਤਾੜਨਾ ਕਰਦੇ ਕਿ ਭਾਈ ਅਜੇ ਵੀ ਤੁਸੀਂ ਬਾਜ ਆ ਜਾਓ, ਨਹੀਂ ਤਾਂ ਰਵਿਦਾਸੀਆ ਸਮਾਜ ਅੱਜ ਆਪਣੇ ਪੈਰਾਂ ਤੇ ਖੜਾ ਹੋ ਚੁੱਕਾ ਹੈ। ਸੋ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਸਤਿਗੁਰੂ ਹੀ ਕਹਿ ਕੇ ਸੰਬੋਧਨ ਕੀਤਾ ਜਾਵੇ, ਕੋਈ ਵੀ ਭਗਤ ਕਹਿਣ ਦੀ ਗਲਤੀ ਨਾ ਕਰੇ।
ਬਹੁਤ ਬਹੁਤ ਧੰਨਵਾਦ ਜੀ। ਸੋ ਸੰਗਤ ਜੀ, ਇਹ ਸਨ ਡਾਕਟਰ ਸੁਮਨ ਜੀ ਗੁਰੂ ਰਵਿਦਾਸ ਫੋਰਸ ਤੋਂ ਜੀ। ਤੁਸੀਂ ਦੇਖ ਸਕਦੇ ਆ ਫਗਵਾੜੇ ਦੀ ਧਰਤੀ ਤੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦਾ ਬਹੁਤ ਵੱਡਾ ਇਕੱਠ ਆ ਜੀ। ਕਾਂਸ਼ੀ ਬਨਾਰਸ ਤੋਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਤੋਂ ਸੰਗਤਾਂ ਜਿਹੜੀਆਂ ਤੇਰ੍ਹਵੀਂ ਅਖੰਡ ਜੋਤ ਲੈ ਕੇ ਆਈਆਂ ਸੰਗਤ ਜੀ, ਦੇਖ ਸਕਦੇ ਆ ਜੀ। ਜੈ ਗੁਰਦੇਵ ਜੀ, ਧੰਨ ਗੁਰਦੇਵ।